ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਸਮੁੱਚੀ ਮਾਨਵਤਾ ਨੂੰ ਉਪਦੇਸ਼ ਦਿੰਦੇ ਹਨ ਕਿ ਹੇ ਭਾਈ, ਸਰੀਰ ਵਿੱਚ ਵਸ ਰਹੇ ਆਤਮਾ ਰੂਪੀ ਹੰਸ ਨੂੰ ਪ੍ਰਭੂ ਦਾ ਨਾਮ ਜਪ ਕੇ ਅਮੋਲਕ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਦਿੰਦੇ ਹਨ ਕਿ ਹੇ ਭਾਈ, ਤੇਰੀ ਉਮਰ ਬੀਤਦੀ ਜਾ ਰਹੀ ਹੈ, ਉਹ ਆਖਰੀ ਪਲ ਕਦੋਂ ਆ ਜਾਣਾ ਹੈ, ਇਹ ਆਖਰੀ ਸਵਾਸ ਕਦੋਂ ਹੋ ਜਾਣਾ ਹੈ, ਇਹ ਸਾਨੂੰ ਨਹੀਂ ਪਤਾ ਕਿ ਇਸ ਸਰੀਰ ਦੇ ਵਿੱਚ ਆਖਰੀ ਸਾਹ ਕਿਹੜਾ ਹੈ, ਆਖਰੀ ਦਿਨ ਕਿਹੜਾ ਹੈ, ਆਖਰੀ ਪਲ ਕਿਹੜਾ ਹੈ, ਸਾਨੂੰ ਨਹੀਂ ਪਤਾ। ਕੇਵਲ ਔਰ ਕੇਵਲ ਉਸ ਪਰਮਾਤਮਾ ਨੂੰ ਪਤਾ ਹੈ। ਰੇ ਮਨ ਚੇਤ ਮੀਚ ਦਿਨ ਆਇਆ, ਕਿ ਹੇ ਮਨ, ਤੂੰ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਕਰ, ਤੇਰੇ ਅੱਖਾਂ ਮੀਟਣ ਦਾ ਭਾਵ ਅੰਤ ਸਮਾਂ ਆ ਰਿਹਾ ਹੈ। ਅੰਤ ਸਮੇਂ ਆਉਣ ਦੇ ਨਾਲ ਤੈਨੂੰ ਸੰਸਾਰ ਰੂਪੀ ਜੰਜਾਲ ਪਰਾਇਆ ਲੱਗਣ ਲੱਗ ਪੈਣਾ ਹੈ। ਕਾਨ ਸੁਨੇ ਨਾ ਨਜ਼ਰ ਦਿਸੈ, ਜੇ ਥਿਰ ਨ ਰਹਾਈ, ਮੁੰਡਰੂ ਤਨ ਥਰ ਥਰ ਕੰਪੇ, ਅੰਤੋਂ ਬਿਰਿਆ ਪਹੁੰਤੋਂ ਆਈ। ਬੁਢਾਪਾ ਆਉਣ ਦੇ ਨਾਲ ਕੰਨ ਸੁਣਦੇ ਨਹੀਂ ਹਨ, ਅੱਖਾਂ ਤੋਂ ਨਜ਼ਰ ਨਹੀਂ ਆਉਂਦਾ। ਕਿ ਜਦੋਂ ਬੁਢਾਪਾ ਆ ਜਾਂਦਾ ਹੈ, ਕੰਨਾਂ ਤੋਂ ਸੁਣਦਾ ਨਹੀਂ ਹੈ, ਅੱਖਾਂ ਤੋਂ ਨਜ਼ਰ ਨਹੀਂ ਆਉਂਦਾ, ਜੀਭਾ ਜਿਹੜੀ ਕਹਿੰਦੇ ਸਾਫ਼ ਸਾਫ਼ ਬੋਲ ਨਹੀਂ ਸਕਦੀ। ਬੁਢਾਪੇ ਵਿੱਚ ਸਿਰ ਦੇ ਵਾਲ ਝੜ ਜਾਂਦੇ ਹਨ, ਚਿੱਟੇ ਹੋ ਜਾਂਦੇ ਹਨ ਅਤੇ ਸਰੀਰ ਕੰਬਣ ਲੱਗ ਪੈਂਦਾ ਹੈ। ਫਿਰ ਅੰਤ ਸਮੇਂ ਮੌਤ ਆ ਜਾਂਦੀ ਹੈ ਕਿ ਭਾਈ, ਫਿਰ ਕਿਹੜਾ ਸਮਾਂ ਤੇਰੇ ਕੋਲ ਆ ਜਾਵੇਗਾ। ਬੀਤੀ ਆਜੂ ਭਜਨ ਨਹੀਂ ਕੀਨਾ ਟੇਕ, ਸੇਤ ਭਇਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਕਿ ਭਾਈ, ਉਮਰ ਤੇਰੀ ਬੀਤਦੀ ਜਾ ਰਹੀ ਹੈ, ਕਿ ਅੰਤ ਸਮਾਂ ਆਉਣ ਵਾਲਾ ਹੈ। ਸਤਿਗੁਰੂ ਜੀ ਸਾਨੂੰ ਡਰਾ ਨਹੀਂ ਰਹੇ ਕਿ ਸਾਨੂੰ ਡਰਾ ਰਹੇ ਹੈ। ਉਹ ਤਾਂ ਕੇਵਲ ਔਰ ਕੇਵਲ ਕਹਿੰਦੇ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਕਿ ਭਾਈ, ਜਿੰਨਾ ਸਮਾਂ ਹੋ ਸਕੇ 2 ਮਿੰਟ, 10 ਮਿੰਟ, 20 ਮਿੰਟ ਕੱਢ ਕੇ ਅਸੀਂ ਆਪਣੇ ਗੁਰੂ ਦਾ ਨਾਮ ਸਿਮਰਨ ਜ਼ਰੂਰ ਕਰ ਲਈਏ। ਕੇਸੋਂ ਸੇਤ ਪਿਕ ਪਏ ਸਭ ਤਨ ਮਨ ਬਲ ਬਿਲਮਾਇਆ, ਮਧਿਆਨ ਗਿਓ ਤੁਰਾ ਚਲ ਆਈ, ਅਜੋ ਜਗ ਰਹਿਓ ਭਰਮਾਇਆ।
ਪ੍ਰਭੂ ਤੋਂ ਬਿਨਾਂ ਸਭ ਕੁਝ ਝੂਠਾ ਲੱਗਦਾ ਹੈ। ਤਨ ਅਤੇ ਮਨ ਦਾ ਬਲ ਘਟਣਾ ਸ਼ੁਰੂ ਹੋ ਜਾਂਦਾ ਹੈ ਕਿ ਜਿਹੜਾ ਜਵਾਨੀ ਵੇਲੇ ਜੋਸ਼ ਹੁੰਦਾ ਹੈ ਇਨਸਾਨ ਦੇ ਅੰਦਰ, ਜੀਵ ਦੇ ਅੰਦਰ, ਜੋ ਜਵਾਨੀ ਵਿੱਚ ਜੋਸ਼ ਸੀ ਉਹ ਬੁਢਾਪੇ ਵਿੱਚ ਜੋਸ਼ ਨਹੀਂ ਹੁੰਦਾ। ਜੋ ਲਾਲਚ ਮਨ ਦੇ ਵਿੱਚ ਜਵਾਨੀ ਵਿੱਚ ਹੁੰਦਾ, ਬੁਢਾਪੇ ਵਿੱਚ ਨਹੀਂ ਹੁੰਦਾ। ਜੋ ਤਾਕਤ ਜਵਾਨੀ ਵਿੱਚ ਹੁੰਦੀ, ਬੁਢਾਪੇ ਵਿੱਚ ਉਹ ਤਾਕਤ ਨਹੀਂ ਹੁੰਦੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਵੀ ਕਹਿੰਦੇ ਜਿਹੜੇ ਸਾਡੇ ਸਰੀਰ ਦਾ, ਸਾਡੇ ਤਨ ਦਾ, ਮਨ ਦਾ ਬਲ ਘਟਣਾ ਸ਼ੁਰੂ ਹੋ ਜਾਂਦਾ ਹੈ। ਅੱਧ ਖੜ ਉਮਰ ਬੀਤ ਜਾਂਦੀ ਹੈ ਅਤੇ ਬੁਢਾਪਾ ਆਣ ਘੇਰਦਾ ਹੈ। ਫਿਰ ਬੁਢਾਪਾ ਕਿਤੇ ਜਾਂਦਾ ਨਹੀਂ ਹੈ, ਬੁਢਾਪਾ ਬੰਦੇ ਨੂੰ ਲੈ ਕੇ ਜਾਂਦਾ ਹੈ। ਫਿਰ ਜੀਵ ਪ੍ਰਭੂ ਦੇ ਨਾਮ ਤੋਂ ਬਿਨਾਂ ਭਰਮਦਾ ਫਿਰਦਾ ਰਹਿੰਦਾ ਹੈ। ਪਾਨੀ ਗਇਓ ਪਲ ਛੀਜੇ ਕਾਇਆ, ਇਹ ਤਨ ਜਰਾ ਜਰਾਨਾ, ਪਾਂਚੋ ਥਾਕੇ ਜਰਾ ਜਰਸਾਨੇ ਤੋ ਰਾਮੇ ਮਰਮ ਨਾ ਜਾਣਾ। ਸਰੀਰ ਨੂੰ ਸਿੰਜਣ ਵਾਲਾ ਸਵਾਸਾਂ ਰੂਪੀ ਪਾਣੀ ਘਟਣਾ ਸ਼ੁਰੂ ਹੋ ਜਾਂਦਾ, ਜਿਹੜਾ ਸਾਡੇ ਸਰੀਰ ਨੂੰ ਚਲਾਉਂਦਾ ਹੈ ਪਾਣੀ, ਸਰੀਰ ਦੇ ਵਿੱਚ ਪਾਣੀ ਹੈ। ਸਤਿਗੁਰੂ ਜੀ ਕਹਿੰਦੇ ਇਹ ਘਟਣਾ ਸ਼ੁਰੂ ਹੋ ਜਾਂਦਾ। ਜਲ ਕੀ ਭੀਤ ਪਵਨ ਕਾ ਤੰਬਾ, ਰਕਤ ਬੂੰਦ ਕਾ ਗਾਰਾ। ਕਿ ਭਾਈ ਇਹ ਸਰੀਰ ਇਹਨਾਂ ਚੀਜ਼ਾਂ ਦੇ ਨਾਲ ਚੱਲ ਰਿਹਾ ਹੈ। ਇਸ ਤਨ ਨੂੰ ਬੁਢਾਪਾ ਆਉਣ ਲੱਗਦਾ ਹੈ, ਪੰਜੇ ਗਿਆਨ ਇੰਦਰੀਆਂ ਥੱਕ ਜਾਂਦੀਆਂ ਹਨ, ਫਿਰ ਇਹ ਜੀਵ ਪ੍ਰਭੂ ਦੇ ਭੇਦ ਨੂੰ ਨਹੀਂ ਜਾਣ ਸਕਦਾ। ਹੰਸ ਪਖੇਰੂ ਚੰਚਲ ਭਾਈ, ਸਮਝ ਪੇਖ ਮਨ ਮਾਹੇ, ਪ੍ਰਤਪਲ ਮੀਚ ਗਰਾਸੇ ਦੇਹੀ, ਪੁਨ ਰਵਿਦਾਸ ਚੇਤੇ ਨਾਹੀ। ਕਿ ਹੇ ਚੰਚਲ ਮਨ ਵਾਲੇ ਭਾਈ, ਇਹ ਆਤਮਾ ਰੂਪੀ ਹੰਸ ਸਰੀਰ ਵਿੱਚੋਂ ਉੱਡਣ ਵਾਲਾ ਹੈ। ਕਿ ਜਦੋਂ ਸਾਡੇ ਸਰੀਰ ਦੇ ਵਿੱਚੋਂ ਉਹ ਹੰਸ ਉੱਡ ਗਿਆ, ਮਾਰ ਲੈ ਉਡਾਰੀਆਂ ਤੇ ਉੱਡਿਆ ਵੀ ਜਾਣਾ ਨਹੀਂ, ਮੂਧੇ ਮੂੰਹ ਡਿੱਗੇਗਾ ਤਾਂ ਕਿਸੇ ਨੇ ਉਠਾਣਾ ਨਹੀਂ। ਕਾਲ ਦੇ ਸ਼ਿਕਾਰੀਆਂ ਨੇ ਮਾਰਨੀ ਗਰੇਲੇ, ਬੁੱਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲੇ। ਕਿ ਜਦੋਂ ਇਹ ਸਵਾਸਾਂ ਰੂਪੀ ਖਜ਼ਾਨਾ ਮੁੱਕ ਗਿਆ, ਦੀਵੇ ਦੇ ਵਿੱਚੋਂ ਤੇਲ ਮੁੱਕ ਗਿਆ, ਆਪਣੇ ਆਪ ਦੀਵਾ ਬੁਝ ਜਾਣਾ ਤੇ ਇਹ ਸਰੀਰ ਨੇ ਵੀ ਚੱਲਣਾ ਬੰਦ ਹੋ ਜਾਣਾ ਹੈ। ਇਸ ਗੱਲ ਨੂੰ ਤੂੰ ਆਪਣੇ ਮਨ ਵਿੱਚ ਸਮਝ ਕੇ ਦੇਖ ਲੈ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਹੇ ਜੀਵ, ਪਲ ਪਲ ਕਾਲ ਦੇਹੀ ਨੂੰ ਖਾ ਰਿਹਾ ਹੈ, ਕਿ ਪਲ ਪਲ ਸਾਡੀ ਦੇਹ ਨੂੰ ਕਾਲ ਖਾ ਰਿਹਾ, ਸਮਾਂ ਖਾ ਰਿਹਾ ਹੈ। ਸਮਾਂ ਬੀਤਦਾ ਜਾ ਰਿਹਾ ਹੈ, ਸਮਾਂ ਰੁਕਦਾ ਨਹੀਂ ਹੈ। ਜਿਹੜਾ ਅੱਜ ਦਿਨ ਬੀਤ ਗਿਆ, ਇਹ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਨਹੀਂ ਆਉਣਾ। ਅਸੀਂ ਕਹਿ ਦਈਏ ਕਿ ਅੱਜ ਦਾ ਦਿਨ ਜਾਂ ਕੱਲ੍ਹ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਆ ਜਾਵੇ, ਉਹ ਨਹੀਂ ਆ ਸਕਦਾ। ਫਿਰ ਦੁਬਾਰਾ ਪ੍ਰਭੂ ਨੂੰ ਚੇਤੇ ਕਰਨ ਦਾ ਸਮਾਂ ਨਹੀਂ ਮਿਲਣਾ। ਇਸ ਲਈ ਭਾਈ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਵੀ ਭਾਈ ਤੂੰ ਪ੍ਰਮਾਤਮਾ ਨੂੰ ਚੇਤੇ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਇਹ ਸਮਝਾਉਣਾ ਕਰਦੀ ਹੈ ਕਿ ਉਸ ਪਰਮਾਤਮਾ ਦੇ ਨਾਮ ਨੂੰ ਸਿਮਰੀਏ ਤੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।